ਬੱਬਰ ਖਾਲਸਾ ਦੀ ਇੱਕ ਚਿੱਠੀ ਦਿੱਲੀ ਪੁਲਿਸ ਨੂੰ ਮਿਲਦੀ ਹੈ ਜਿਸ ਵਿੱਚ ਦਿੱਲੀ ਦੇ ਦਲਿਤਾਂ ਤੇ ਹਿੰਦੂਆਂ ਨੂੰ ਸਿੱਧੀ ਧਮਕੀ ਦਿੱਤੀ ਜਾਂਦੀ ਹੈ। ਥੋੜੀ ਦੇਰ 'ਚ ਦਿੱਲੀ ਦੇ ਵਿੱਚ ਟਰਾਂਸਿਸਟਰ ਬੰਬ ਧਮਾਕੇ ਹੋਣੇ ਸ਼ੁਰੂ ਹੋ ਜਾਂਦੇ ਨੇ।
seventy-two people and injured more than a hundred. The Indian government blames Sikh extremists. There were thirty explosions last night and this morning, many of them from booby-trapped transistor radios left around the city.
Hit New Delhi and neighboring states. Buses, trains, and parks have all been targets for the bombings that began yesterday. The violence of the past twenty-four hours makes this one of the bloodiest days since India gained independence. Sikh extremists who want an autonomous homeland are being blamed for the bombings.
ਰਾਜਸਥਾਨ ਦੇ ਇੱਕ ਬਜ਼ੁਰਗ ਮਹਿਲਾ ਦਿੱਲੀ ਪੁਲਿਸ ਦੀ ਮੁਖਬਰ ਬਣਦੀ ਹੈ ਤੇ ਦੱਸਦੀ ਹੈ ਕਿ ਕਿਹੜਾ ਸਿੱਖ ਪਰਿਵਾਰ ਦਿੱਲੀ ਦੇ ਵਿੱਚ ਟਰਾਂਸਿਸਟਰ ਬੰਬ ਤਿਆਰ ਕਰ ਰਿਹਾ ਹੈ। ਪੁਲਿਸ ਦੇ ਇੰਟੈਰੋਗੇਸ਼ਨ ਦੌਰਾਨ ਇੱਕ ਸਿੱਖ ਥਾਣੇ ਦੇ ਵਿੱਚ ਆਪਣੀ ਦਸਤਾਰ ਖੋਲ੍ਹ ਕੇ ਫਾਹਾ ਲੈ ਲੈਂਦਾ ਹੈ। ਪੁਲਿਸ ਨੇ ਮਾਸੂਮ ਸਿੱਖਾਂ ਨੂੰ ਵੀ ਇਸ ਕੇਸ ਦੇ ਵਿੱਚ ਫਸਾਇਆ, ਪਰ ਅਦਾਲਤ ਨੇ ਪੈਂਤੀ ਸਾਲ ਬਾਅਦ ਇਹਨਾਂ ਸਿੱਖਾਂ ਨੂੰ ਇਸ ਕੇਸ ਚੋਂ ਆਜ਼ਾਦ ਕਰ ਦਿੱਤਾ। ਸਾਲ ਉੱਨੀ ਸੌ ਪਚਾਸੀ, ਤਰੀਕ ਦਸ ਮਈ, ਗਿਆਰਾਂ ਮਈ, ਬਾਰਾਂ ਮਈ, Delhi ਟਰਾਂਸਿਸਟਰ ਬੰਬ ਦੇ ਧਮਾਕਿਆਂ ਦੇ ਨਾਲ ਕੰਬ ਚੁੱਕੀ ਸੀ। ਟਰਾਂਸਿਸਟਰਾਂ ਦੇ ਵਿੱਚ ਇੰਪਰੋਵਾਈਜ਼ਡ ਐਕਸਪਲੋਸਿਵ ਡਿਵਾਈਸਿਸ ਆਈ ਈ ਡੀਜ਼ ਫਿੱਟ ਕਰਕੇ ਦਿੱਲੀ ਦੀਆਂ ਵੱਖ-ਵੱਖ ਥਾਵਾਂ ਤੇ ਲਗਾਤਾਰ ਧਮਾਕੇ ਕੀਤੇ ਜਾ ਰਹੇ ਸੀ। ਇਹਨਾਂ ਟਰਾਂਸਿਸਟਰ ਬੰਬ ਧਮਾਕਿਆਂ ਦੇ ਵਿੱਚ ਉਣੰਜਾ ਦੇ ਕਰੀਬ ਲੋਕ ਬੇਰਹਿਮੀ ਦੇ ਨਾਲ ਮਾਰੇ ਜਾ ਚੁੱਕੇ ਸੀ ਤੇ ਇੱਕ ਸੌ ਸਤਾਈ ਦੇ ਨਜ਼ਦੀਕ ਲੋਕ ਜ਼ਖਮੀ ਵੀ ਸੀ। ਲਗਾਤਾਰ ਪੰਜਾਹ ਦੇ ਨਜ਼ਦੀਕ ਟਰਾਂਸਿਸਟਰ ਬੰਬ ਧਮਾਕਿਆਂ ਤੋਂ ਬਾਅਦ ਸੈਂਟਰ ਦੀਆਂ ਏਜੰਸੀਆਂ ਤੇ ਦਿੱਲੀ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਚੁੱਕੀ ਸੀ। ਟਰਾਂਸਿਸਟਰ ਬੰਬ ਧਮਾਕਿਆਂ ਦੀ ਖਬਰ ਅੱਗ ਤਰ੍ਹਾਂ ਸ਼ਹਿਰ ਦੇ ਵਿੱਚ ਫੈਲ ਚੁੱਕੀ ਸੀ। ਭੀੜ ਭਰੇ ਇਲਾਕਿਆਂ ਦੇ ਵਿੱਚ ਟਰਾਂਸਿਸਟਰਾਂ ਨੂੰ ਛੱਡ ਦਿੱਤਾ ਜਾਂਦਾ ਸੀ। ਜਿਵੇਂ ਕੋਈ ਬੰਦਾ ਟਰਾਂਸਿਸਟਰ ਨੂੰ ਚੁੱਕ ਕੇ ਬਟਨ ਨੱਪਦਾ, ਉਸੇ ਵਕਤ ਜ਼ੋਰਦਾਰ ਧਮਾਕਾ ਹੁੰਦਾ। ਇਸ ਤੋਂ ਇਲਾਵਾ ਇਹ ਟਰਾਂਸਿਸਟਰਾਂ ਵਾਲੇ ਬੰਬ ਵੇਚੇ ਵੀ ਗਏ। ਇੱਕ ਸ਼ਖਸ ਨੇ ਇਹ ਟਰਾਂਸਿਸਟਰ ਸੌ ਰੁਪਏ ਦੇ ਵਿੱਚ ਖਰੀਦਿਆ। ਖਰੀਦਣ ਤੋਂ ਬਾਅਦ ਉਹ ਟਰਾਂਸਿਸਟਰ ਅਲਮਾਰੀ ਦੇ ਵਿੱਚ ਰੱਖ ਕੇ ਕੰਮ ਤੇ ਚਲਾ ਗਿਆ। ਜਦੋਂ ਘਰ ਵਾਪਸ ਆਇਆ ਤਾਂ ਉਸਨੇ ਵੇਖਿਆ ਕਿ ਚਾਰੋਂ ਪਾਸੇ ਭੀੜ ਇਕੱਠੀ ਹੋਈ ਪਈ ਹੈ। ਉਸ ਟਰਾਂਸਿਸਟਰ ਨੂੰ ਇਸ ਸ਼ਖਸ ਦੇ ਬੱਚਿਆਂ ਨੇ ਅਲਮਾਰੀ ਦੇ ਵਿੱਚੋਂ ਕੱਢ ਕੇ ਔਨ ਕੀਤਾ। ਇੱਕ ਜ਼ੋਰਦਾਰ ਧਮਾਕਾ ਹੋਇਆ ਤੇ ਉਸ ਬੰਦੇ ਦੇ ਦੋਵੇਂ ਬੱਚਿਆਂ ਦੇ ਜਿਸਮ ਦੇ ਟੋਟੇ-ਟੋਟੇ ਹੋ ਗਏ। ਇਸੇ ਤਰ੍ਹਾਂ ਇੱਕ ਮਾਂ ਤੇ ਉਸ ਦਾ ਬੱਚਾ ਦਿੱਲੀ ਦੀ ਡੀ ਟੀ ਸੀ ਬੱਸ ਦੇ ਵਿੱਚ ਸਫ਼ਰ ਕਰ ਰਹੇ ਸੀ। ਉਹਨਾਂ ਦੀ ਸੀਟ ਥੱਲੇ ਟਰਾਂਸਿਸਟਰ ਮੌਜੂਦ ਸੀ। ਉਹਨਾਂ ਨੇ ਉਹ ਚੁੱਕ ਕੇ ਆਪਣੇ ਬੈਗ ਦੇ ਵਿੱਚ ਰੱਖ ਲਿਆ। ਬੱਸ ਤੋਂ ਉਤਰ ਕੇ ਜਦੋਂ ਰਿਕਸ਼ੇ ਤੇ ਚੜ੍ਹ ਕੇ ਉਹ ਘਰ ਵੱਲ ਜਾ ਰਹੇ ਸੀ ਤਾਂ ਰਿਕਸ਼ੇ ਦੇ ਝਟਕਿਆਂ ਦੇ ਨਾਲ ਉਹ ਟਰਾਂਸਿਸਟਰ ਬੰਬ ਮੌਕੇ ਤੇ ਫਟ ਗਿਆ। ਇਹ ਧਮਾਕੇ ਉਹਨਾਂ ਇਲਾਕਿਆਂ ਦੇ ਵਿੱਚ ਹੋਏ ਜਿੱਥੇ ਸਿੱਖਾਂ ਨੂੰ ਚੁਰਾਸੀ ਦੇ ਵਿੱਚ ਸ਼ਰੇਆਮ ਕਤਲ ਕੀਤਾ ਗਿਆ। ਟਰਾਂਸਿਸਟਰ ਬੰਬ ਨੂੰ ਬੱਸਾਂ ਦੇ ਵਿੱਚ, ਰੇਲ ਗੱਡੀਆਂ ਦੇ ਵਿੱਚ, ਭੀੜ ਵਾਲੀਆਂ ਥਾਵਾਂ ਤੇ ਰੱਖਿਆ ਜਾ ਰਿਹਾ ਸੀ। ਕੁਝ ਸਮਝਦਾਰ ਲੋਕਾਂ ਦੇ ਕਰਕੇ ਬਚਾਅ ਵੀ ਹੋਇਆ, ਕਿਉਂਕਿ ਸ਼ੱਕੀ ਟਰਾਂਸਿਸਟਰਾਂ ਨੂੰ ਵੇਖ ਕੇ ਲੋਕਾਂ ਨੇ ਮੌਕੇ ਤੇ ਪੁਲਿਸ ਨੂੰ ਸੰਪਰਕ ਕੀਤਾ ਤੇ ਆਰਮੀ ਬੰਬ ਡਿਸਪੋਜ਼ਲ ਸਕੁਐਡ ਵੱਲੋਂ ਮੌਕੇ ਤੇ ਪਹੁੰਚ ਕੇ ਬੰਬਾਂ ਨੂੰ ਡਿਫਿਊਜ਼ ਵੀ ਕੀਤਾ ਗਿਆ।
ਅਮੋਦ ਕਾਂਤ, ਜੋ ਕਿ ਉਸ ਵਕਤ Delhi ਦੇ ਡੀ ਸੀ ਪੀ ਸੀ, ਉਹਨਾਂ ਨੇ ਆਪਣੀ ਕਿਤਾਬ ਖਾਕੀ ਇਨ ਡਸਟ ਸਟਾਰਮ ਦੇ ਵਿੱਚ ਲਿਖਿਆ ਹੈ ਕਿ ਉਹਨਾਂ ਦੇ ਅਫਸਰ ਅਮੋਦ ਕਾਂਤ ਕੋਲੋਂ ਦੋ ਮੁਖਬਰ ਲੈ ਕੇ ਆਏ, ਜਿਹਦੇ ਚੋਂ ਇੱਕ ਲੋਕਲ ਲੀਡਰ ਸੀ ਤੇ ਦੂਜੀ ਰਾਜਸਥਾਨ ਤੋਂ Delhi ਪ੍ਰਵਾਸ ਕਰ ਚੁੱਕੀ ਇੱਕ ਬਜ਼ੁਰਗ ਮਹਿਲਾ ਸੀ। ਅਮੋਦ ਕਾਂਤ ਮੁਤਾਬਕ ਇਹਨਾਂ ਦੋਵੇਂ ਮੁਖਬਰਾਂ ਦਾ ਇਸ਼ਾਰਾ ਕਰਤਾਰ ਸਿੰਘ ਨਾਰੰਗ ਵੱਲ ਸੀ, ਜੋ ਕਿ ਚੁਰੰਜਾ ਸਾਲ ਦਾ ਇੱਕ ਵਕੀਲ Delhi ਦੇ ਪਟੇਲ ਨਗਰ ਦੇ ਵਿੱਚ ਰਹਿੰਦਾ ਸੀ। ਇਹ ਇਨਪੁਟ ਉਸ ਵਕਤ ਦੇ Delhi Police ਦੇ ਕਮਿਸ਼ਨਰ ਵੈਦ ਮਰਵਾਹਾ ਨੂੰ ਵੀ ਦਿੱਤੀ ਗਈ। ਕਰਤਾਰ ਸਿੰਘ ਨਾਰੰਗ ਦਾ ਪੁੱਤਰ ਰਵਿੰਦਰਪਾਲ ਸਿੰਘ ਚੁਰਾਸੀ ਦੇ ਸਿੱਖ ਕਤਲੇਆਮ ਤੋਂ ਬਾਅਦ ਗਾਇਬ ਹੋ ਚੁੱਕਾ ਸੀ। ਇਸ ਗੱਲ ਨੇ ਪੁਲਿਸ ਦਾ ਯਕੀਨ ਹੋਰ ਮਜ਼ਬੂਤ ਕਰ ਦਿੱਤਾ। ਦੂਜੇ ਪਾਸੇ Delhi Police ਤੇ ਇਹ ਪ੍ਰੈਸ਼ਰ ਬਰਕਰਾਰ ਸੀ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਸ਼ਾਇਦ ਦੁਬਾਰਾ ਤੋਂ Delhi ਦੇ ਵਿੱਚ ਰਹਿਣ ਵਾਲੇ ਹਿੰਦੂ ਸੜਕਾਂ ਤੇ ਉਤਰ ਆਉਣਗੇ। ਕਰਤਾਰ ਸਿੰਘ ਦੇ ਘਰ ਤੇ ਚੌਵੀ ਘੰਟੇ ਨਜ਼ਰ ਬਣਾ ਕੇ ਰੱਖੀ ਗਈ। ਸ਼ਿਫਟਾਂ ਦੇ ਵਿੱਚ Delhi Police ਕਰਤਾਰ ਸਿੰਘ ਦੀ ਨਿਗਰਾਨੀ ਕਰ ਰਹੀ ਸੀ। Delhi Police ਦਾ ਆਈਓ ਤੇ sub inspector Gurcharan Das, sub inspector Dharampal, V K Manchanda, Sushil Kumar, Jaggu Ram, constable Sukhpal, sub inspector Dharamvir Gupta, Niranjan Singh, sub inspector Ram Singh, Ashok Kumar, Naval Kumar, ਇਹ ਸਭ Delhi Police ਦੇ ਅਧਿਕਾਰੀ ਕਰਤਾਰ ਸਿੰਘ ਦੇ ਘਰ ਤੇ ਬਾਜ਼ ਵਾਲੀ ਨਿਗਾਹ ਟਿਕਾ ਕੇ ਬੈਠੇ ਸੀ। ਦੁਪਹਿਰ ਦੇ ਦੋ ਵਜੇ ਕਰਤਾਰ ਸਿੰਘ ਦੇ ਘਰ ਦੇ ਬਾਹਰ ਹਿਲਜੁਲ ਹੁੰਦੀ ਹੈ। ਦੋ ਸਿੰਘ ਮੋਹਿੰਦਰ ਸਿੰਘ ਓਬਰਾਏ ਤੇ ਮੋਹਿੰਦਰ ਸਿੰਘ ਖਾਲਸਾ ਜਿਵੇਂ ਹੀ ਕਰਤਾਰ ਸਿੰਘ ਦੇ ਘਰ ਦੇ ਅੰਦਰ ਦਾਖਲ ਹੋਣ ਲੱਗਦੇ ਹਨ ਤਾਂ ਮੌਕੇ ਤੇ Delhi Police ਵੱਲੋਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੋਹਿੰਦਰ ਸਿੰਘ ਖਾਲਸਾ ਡੱਬ ਚੋਂ point four five U S made Remington Rand pistol ਕੱਢ ਕੇ Delhi Police ਤੇ ਹਮਲਾ ਕਰਨ ਲੱਗਦਾ ਹੈ, ਲੇਕਿਨ ਨਾਕਾਮਯਾਬ ਰਹਿੰਦਾ ਹੈ। ਕਰਤਾਰ ਸਿੰਘ ਨਾਰੰਗ ਘਰ ਚੋਂ ਬਾਹਰ ਨਿਕਲ ਕੇ Delhi Police ਤੇ ਰੋਡ ਨਾਲ ਹਮਲਾ ਕਰਦਾ ਹੈ। ਮੋਹਿੰਦਰ ਸਿੰਘ ਓਬਰਾਏ ਵੀ ਪੁਲਿਸ ਵਾਲਿਆਂ ਤੇ ਅੰਨ੍ਹੇਵਾਹ ਵਾਰ ਕਰਦਾ ਹੈ, ਪਰ ਪੁਲਿਸ ਵਾਲਿਆਂ ਨੂੰ ਸਖਤ ਹੁਕਮ ਹੁੰਦੇ ਹਨ ਕਿ ਕਿਸੇ ਵੀ ਮੌਕੇ ਤੇ ਉਹ ਹਥਿਆਰ ਕੱਢ ਕੇ ਜਵਾਬੀ ਹਮਲਾ ਨਹੀਂ ਕਰਨਗੇ ਤੇ ਹਰ ਕੀਮਤ ਤੇ ਇਹਨਾਂ ਨੂੰ ਜ਼ਿੰਦਾ ਗ੍ਰਿਫਤਾਰ ਕਰਨਗੇ। ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪੁਲਿਸ ਕਰਤਾਰ ਸਿੰਘ ਦੇ ਘਰ ਦੀ ਤਲਾਸ਼ੀ ਲੈਂਦੀ ਹੈ। ਤਲਾਸ਼ੀ ਲੈਣ ਤੇ ਪੁਲਿਸ ਨੂੰ ਉਹ ਸਮਾਨ ਬਰਾਮਦ ਹੁੰਦਾ ਹੈ ਜਿਸ ਨਾਲ ਟਰਾਂਸਿਸਟਰ ਬੰਬ ਤਿਆਰ ਕੀਤੇ ਜਾ ਰਹੇ ਸੀ। ਦੋ ਡੱਬਿਆਂ ਦੇ ਵਿੱਚ ਸਤਾਹਠ switch button, slide switch button, volume ਜਾਂ ਕਹਿ ਲਓ ਆਵਾਜ਼ ਕੰਟਰੋਲ ਕਰਨ ਵਾਲੇ ਬਟਨ, ਨੌ ਵੋਲਟ ਦੀਆਂ ਬੈਟਰੀਆਂ, ਤਾਰਾਂ, ਟਰਾਂਸਿਸਟਰ ਦੇ ਵੱਖੋ-ਵੱਖ ਪੁਰਜੇ, ਡੈਟੋਨੇਟਰ, ਪੁਲਿਸ ਮੁਲਾਜ਼ਮਾਂ ਦੀਆਂ ਵਰਦੀਆਂ। ਇਸ ਦੇ ਨਾਲ-ਨਾਲ ਪੁਲਿਸ ਨੂੰ ਬੇਹੱਦ ਅਹਿਮ ਕਾਗਜ਼ ਦਾ ਟੁਕੜਾ ਮਿਲਿਆ ਜਿਸ ਉੱਤੇ ਬੰਬ ਤਿਆਰ ਕਰਨ ਦਾ ਫਾਰਮੂਲਾ ਸੀ। ਉਸ ਉੱਤੇ H N O three, H two S O four, glycerine, ammonia, K L O three, potash, sulphur K N O three, Punjabi ਦੇ ਵਿੱਚ ਸ਼ੋਰਾ ਲਿਖਿਆ ਸੀ ਤੇ ਉਸ ਦੇ ਨਾਲ-ਨਾਲ ਸਰਦਾਰ ਅਮਰਜੀਤ ਸਿੰਘ ਦਾ ਨਾਮ ਲਿਖਿਆ ਮਿਲਿਆ, ਜੋ ਲੁਧਿਆਣੇ ਦੇ ਕ੍ਰਿਸ਼ਨਾ ਨਗਰ ਦੇ ਵਿੱਚ ਰਹਿੰਦੇ ਸੀ। ਮੋਹਿੰਦਰ ਸਿੰਘ ਓਬਰਾਏ ਦੇ ਸਮਾਨ ਦੀ ਤਲਾਸ਼ੀ ਕਰਨ ਤੇ ਕੁਝ ਅਜਿਹੀ ਜਾਣਕਾਰੀ ਮਿਲੀ ਜਿਸ ਨੇ Delhi Police ਨੂੰ ਗਵਾਲੀਅਰ, ਦੇਹਰਾਦੂਨ, ਇੰਦੌਰ, ਕੋਲਕਾਤਾ, ਬਰੇਲੀ ਅਜਿਹੀਆਂ ਥਾਵਾਂ ਤੇ ਜਾਣ ਲਈ ਮਜਬੂਰ ਕੀਤਾ। ਕੁਝ ਕਾਗਜ਼ ਅਜਿਹੇ ਹਾਸਲ ਹੋਏ ਜਿਨ੍ਹਾਂ ਤੇ ਖਾੜਕੂਆਂ ਦੇ ਨਾਮ ਲਿਖੇ ਸੀ, ਬੰਬ ਬਣਾਉਣ ਲਈ ਕਿੰਨਾ ਸਮਾਨ ਚਾਹੀਦਾ ਸੀ ਤੇ ਇੱਕ ਛੋਟੀ ਡਾਇਰੀ ਮਿਲੀ ਜਿਸ ਤੇ ਪੈਸਿਆਂ ਦਾ ਹਿਸਾਬ ਕਿਤਾਬ ਲਿਖਿਆ ਹੋਇਆ ਸੀ।
ਕਾਗਜ਼ ਤੋਂ ਇਹ ਸਬੂਤ ਹਾਸਲ ਹੋਏ ਕਿ ਕਿਵੇਂ ਰੇਡੀਓ ਦੇ ਬਕਸੇ ਖਰੀਦੇ ਗਏ, ਉਹਨਾਂ ਨੂੰ ਕਿਵੇਂ ਬੰਬ ਦੀ ਸ਼ਕਲ ਦਿੱਤੀ ਗਈ। Delhi ਪੁਲਿਸ ਦੀ Delhi 'ਚ ਰਹਿਣ ਵਾਲੇ ਸਿੱਖਾਂ ਦੇ ਘਰਾਂ ਵਿੱਚ ਛਾਪੇਮਾਰੀ ਜਾਰੀ ਸੀ। Delhi ਤੋਂ ਬਾਹਰ ਹੋਰ ਸੂਬਿਆਂ ਦੀ ਪੁਲਿਸ ਦੀ ਵੀ ਮਦਦ ਕੀਤੀ ਜਾ ਰਹੀ ਸੀ। ਇਸ ਕੇਸ ਦੀ ਚਾਰਜ ਸ਼ੀਟ ਤਿਆਰ ਕਰਨ 'ਚ ਪੁਲਿਸ ਨੂੰ ਮਹੀਨੇ ਲੱਗ ਗਏ। Delhi ਪੁਲਿਸ ਮੁਤਾਬਕ Delhi ਦੇ ਟਰਾਂਸਿਸਟਰ ਬੰਬ ਧਮਾਕਿਆਂ ਦੇ ਵਿੱਚ ਜ਼ਿਆਦਾਤਰ ਉਹ ਲੋਕ ਸ਼ਾਮਲ ਸਨ ਜਿਨ੍ਹਾਂ ਨੇ ਉੱਨੀ ਸੌ ਚੁਰਾਸੀ Delhi ਦੇ ਸਿੱਖ ਕਤਲੇਆਮ ਦੇ ਵਿੱਚ ਆਪਣੇ ਪਰਿਵਾਰ ਦੇ ਮੈਂਬਰ ਗਵਾ ਲਏ ਸਨ। ਲੋਕਾਂ ਦੇ ਵਿੱਚ ਗੁੱਸਾ ਘਰ ਕਰ ਚੁੱਕਾ ਸੀ ਤੇ ਉਹ ਕਿਸੇ ਵੀ ਤਰੀਕੇ ਦੇ ਨਾਲ ਬਸ ਬਦਲਾ ਲੈਣਾ ਚਾਹੁੰਦੇ ਸੀ। ਛੋਟੀਆਂ-ਛੋਟੀਆਂ ਪਰਚੀਆਂ ਤੇ ਲੀਡਰਾਂ ਦੇ ਨਾਮ ਲਿਖੇ ਜਾ ਰਹੇ ਸੀ ਜਿਨ੍ਹਾਂ ਦੇ ਇਲਾਕਿਆਂ ਦੇ ਵਿੱਚ ਬੰਬ ਦੇ ਧਮਾਕੇ ਕਰਨੇ ਸੀ। ਇਸ ਸਭ ਦੇ ਵਿੱਚ Delhi ਕ੍ਰਾਈਮ ਬ੍ਰਾਂਚ ਨੂੰ ਬੱਬਰ ਖਾਲਸਾ ਵੱਲੋਂ ਇੱਕ ਚਿੱਠੀ ਲਿਖੀ ਮਿਲਦੀ ਹੈ। ਸੁਖਦੇਵ ਸਿੰਘ ਬੱਬਰ ਟਰਾਂਸਿਸਟਰ ਬੰਬ ਧਮਾਕਿਆਂ ਦੀ ਜ਼ਿੰਮੇਵਾਰੀ ਚੁੱਕਦੇ ਨੇ। ਚਿੱਠੀ ਦੇ ਵਿੱਚ ਲਿਖਿਆ ਹੁੰਦਾ ਕਿ ਬੱਬਰ ਖਾਲਸਾ ਨੂੰ ਇਹ ਧਮਾਕੇ ਇਸ ਲਈ ਕਰਨੇ ਪਏ ਕਿਉਂਕਿ Delhi ਦੇ ਵਿੱਚ ਮਾਸੂਮ ਸਿੱਖਾਂ ਨੂੰ ਸੜਕਾਂ ਤੇ ਕਤਲ ਕੀਤਾ ਗਿਆ ਤੇ ਸ਼੍ਰੀ ਹਰਮੰਦਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰਕੇ ਬੇਅਦਬੀ ਕੀਤੀ ਗਈ। ਇਹਨਾਂ ਸਭ ਗੱਲਾਂ ਦਾ ਜਵਾਬ ਦੇਣ ਲਈ Delhi ਦੇ ਵਿੱਚ ਧਮਾਕੇ ਕੀਤੇ ਗਏ। ਇੰਨਾ ਹੀ ਨਹੀਂ, ਬੱਬਰ ਖਾਲਸਾ ਵੱਲੋਂ ਲਿਖੀ ਗਈ ਚਿੱਠੀ ਦੇ ਵਿੱਚ ਇਹ ਤੱਕ ਕਿਹਾ ਗਿਆ ਕਿ ਸਿੱਖਾਂ ਦਾ ਕਤਲ ਕਰਨ ਦੇ ਵਿੱਚ ਦਲਿਤ ਵੀ ਸ਼ਾਮਲ ਸਨ ਤੇ ਹੁਣ ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। Delhi ਦੇ ਵੀਆਈਪੀ ਵੀ ਨਿਸ਼ਾਨੇ ਤੇ ਸੀ। ਪੁਲਿਸ ਦੀਆਂ ਖਾਕੀ ਵਰਦੀਆਂ ਇਹਨਾਂ ਕੋਲੋਂ ਬਰਾਮਦ ਹੋਈਆਂ ਸੀ। ਵੀਆਈਪੀ ਦੀਆਂ ਗੱਡੀਆਂ ਦੇ ਨੰਬਰ ਤੇ ਉਹਨਾਂ ਗੱਡੀਆਂ ਨੂੰ ਚਲਾਉਣ ਵਾਲੇ ਡਰਾਈਵਰਾਂ ਤੱਕ ਦੀ ਸੂਚੀ ਤਿਆਰ ਕੀਤੀ ਗਈ ਸੀ। ਸਿੱਖ ਕਤਲੇਆਮ ਤੋਂ ਬਾਅਦ ਕਰਤਾਰ ਸਿੰਘ ਦੇ ਪੁੱਤਰ ਰਵਿੰਦਰਪਾਲ ਸਿੰਘ ਨੇ ਖਾੜਕੂਆਂ ਦੇ ਨਾਲ ਲਹਿਰ ਦਾ ਹਿੱਸਾ ਬਣਨਾ ਚੁਣਿਆ। ਕਰਤਾਰ ਸਿੰਘ ਨਾਰੰਗ ਦੇ ਦਿਲ ਦੇ ਵਿੱਚ ਇਹੀ ਦਰਦ ਘਰ ਕਰ ਚੁੱਕਾ ਸੀ ਕਿ ਉਹਨਾਂ ਦਾ ਪੁੱਤਰ ਉਹਨਾਂ ਤੋਂ ਦੂਰ ਹੋ ਗਿਆ। ਕਰਤਾਰ ਸਿੰਘ ਨਾਰੰਗ ਮੋਹਿੰਦਰ ਸਿੰਘ ਓਬਰਾਏ ਨੂੰ ਮਿਲਿਆ, ਜਿਸ ਤੋਂ ਬਾਅਦ ਇਹਨਾਂ ਦੀ ਮੁਲਾਕਾਤ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਭਰਾ ਜਗੀਰ ਸਿੰਘ ਨਾਲ ਹੋਈ। ਕਰਤਾਰ ਸਿੰਘ ਨਾਰੰਗ ਦੇ ਪੁੱਤਰ ਰਵਿੰਦਰਪਾਲ ਸਿੰਘ ਦਾ ਭੋਗ ਰੱਖਿਆ ਗਿਆ, ਜਿੱਥੇ ਮੀਟਿੰਗ ਹੋਈ। ਮੀਟਿੰਗ 'ਚ ਫੈਸਲਾ ਹੋਇਆ ਕਿ ਬੰਬ ਦਾ ਸਮਾਨ Punjab ਤੋਂ ਆਏਗਾ ਤੇ ਬੰਬ ਕਰਤਾਰ ਸਿੰਘ ਨਾਰੰਗ ਦੇ ਘਰ ਦੇ ਵਿੱਚ ਤਿਆਰ ਕੀਤਾ ਜਾਵੇਗਾ। ਇੱਕੀ ਅਪ੍ਰੈਲ ਉੱਨੀ ਸੌ ਪਚਾਸੀ ਇਸ ਦਿਨ ਬੰਬ ਬਣਾਉਣੇ ਸ਼ੁਰੂ ਕੀਤੇ ਗਏ। ਅਲੱਗ-ਅਲੱਗ ਥਾਵਾਂ ਤੋਂ ਬੰਬ ਬਣਾਉਣ ਦੇ ਬਕਸੇ ਲਿਆਂਦੇ ਗਏ। Delhi ਪੁਲਿਸ ਮੋਹਿੰਦਰ ਸਿੰਘ ਓਬਰਾਏ ਦੇ ਮੂੰਹੋਂ ਜਾਣਕਾਰੀ ਨਹੀਂ ਕਢਵਾ ਪਾਈ, ਜਿਸ ਤੋਂ ਬਾਅਦ Delhi ਪੁਲਿਸ ਨੇ ਮੋਹਿੰਦਰ ਸਿੰਘ ਓਬਰਾਏ ਦੀ ਮਾਂ ਨੂੰ ਹਿਰਾਸਤ ਦੇ ਵਿੱਚ ਲਿਆ। ਮੋਹਿੰਦਰ ਸਿੰਘ ਤੇ ਦਬਾਅ ਬਣਾਇਆ ਗਿਆ ਤੇ ਮੋਹਿੰਦਰ ਸਿੰਘ ਨੇ ਸਾਰੀ ਜਾਣਕਾਰੀ ਪੁਲਿਸ ਦੇ ਸਾਹਮਣੇ ਰੱਖ ਦਿੱਤੀ। Delhi ਪੁਲਿਸ ਹੈਰਾਨ ਸੀ ਕਿ ਜਿਹੜੇ ਲੋਕਾਂ ਨੇ Delhi ਦੇ ਵਿੱਚ ਟਰਾਂਸਿਸਟਰ ਬੰਬ ਨਾਲ ਧਮਾਕੇ ਕੀਤੇ, ਉਹਨਾਂ ਦਾ ਕੋਈ ਵੀ ਅਪਰਾਧਿਕ ਰਿਕਾਰਡ ਜਾਂ ਅਪਰਾਧਿਕ ਪਿਛੋਕੜ ਨਹੀਂ ਸੀ, ਪਰ ਬਾਵਜੂਦ ਇਸ ਦੇ ਉਹਨਾਂ ਟਰਾਂਸਿਸਟਰ ਬੰਬ ਧਮਾਕਿਆਂ ਨੂੰ ਉਹਨਾਂ ਨੇ ਬੜੀ ਸਮਝਦਾਰੀ ਨਾਲ ਤੇ ਸਫਾਈ ਨਾਲ ਅੰਜਾਮ ਦਿੱਤਾ। ਇੰਨਾ ਹੀ ਨਹੀਂ, ਇਹ ਟਰਾਂਸਿਸਟਰ ਬੰਬ Delhi ਤੋਂ ਬਾਹਰ ਐਮਪੀ, ਰਾਜਸਥਾਨ ਤੇ ਵੈਸਟ ਬੰਗਾਲ ਵੀ ਭੇਜੇ ਗਏ।
ਮੋਹਿੰਦਰ ਸਿੰਘ ਨੇ ਦੱਸਿਆ ਕਿ ਐਲੂਮੀਨੀਅਮ ਮੈਟਲ ਪਾਊਡਰ ਬਣਾਉਣ ਲਈ ਇੱਕ ਗ੍ਰਾਈਂਡਰ ਦਾ ਇਸਤੇਮਾਲ ਕੀਤਾ ਜਾਂਦਾ ਸੀ ਤੇ ਟਰਾਂਸਿਸਟਰ ਦਾ ਇੱਕ ਖਾਲੀ ਬਕਸਾ ਸਤਾਰਾਂ ਰੁਪਈਆਂ ਦਾ ਮਿਲਦਾ ਸੀ। ਇੰਨਾ ਹੀ ਨਹੀਂ, ਟਰਾਂਸਿਸਟਰ ਬੰਬਾਂ ਦੇ ਨਾਲ-ਨਾਲ ਅਗਲੇ ਆਪਰੇਸ਼ਨ ਦੇ ਲਈ ਇੱਕ ਸੌ ਵੀਹ ਦੇ ਨਜ਼ਦੀਕ ਹੈਂਡ ਗ੍ਰਨੇਡ ਵੀ ਤਿਆਰ ਕੀਤੇ ਗਏ ਸੀ। ਹੈਂਡ ਗ੍ਰਨੇਡ ਤਿਆਰ ਕਰਨ ਲਈ ਸ਼ਾਸਤਰੀ ਨਗਰ ਦੀ ਇੱਕ ਫੈਕਟਰੀ ਦੇ ਵਿੱਚ ਬੰਬ ਦੇ ਬਾਹਰਲੇ ਹਿੱਸੇ ਨੂੰ ਗੋਲ ਆਕਾਰ ਦਿੱਤਾ ਜਾਂਦਾ ਸੀ। Cuff moulding machine, welding machine, aluminium ਦੀਆਂ ਸ਼ੀਟਾਂ, ਇਹ ਸਭ ਪੁਲਿਸ ਨੂੰ ਅਲੱਗ-ਅਲੱਗ ਥਾਵਾਂ ਤੇ ਛਾਪੇਮਾਰੀ ਦੌਰਾਨ ਹਾਸਲ ਹੋਈਆਂ। ਬਜਾਜ ਸਕੂਟਰ, ਜਿਸ ਦਾ ਨੰਬਰ ਡੀ ਈ ਵੀ ਪੰਜ ਸੌ ਤੀਹ ਸੀ, ਉਸ ਤੇ ਮੋਹਿੰਦਰ ਸਿੰਘ ਸਕੂਟਰ ਤੇ ਪੂਰੀ Delhi ਦੇ ਵਿੱਚ ਘੁੰਮਦਾ ਤੇ ਟਰਾਂਸਿਸਟਰ ਬੰਬ ਦੀ ਇਸ ਸਾਜ਼ਿਸ਼ ਨੂੰ ਅੰਜਾਮ ਤੱਕ ਪਹੁੰਚਾਉਣ ਲਈ ਦਿਨ ਰਾਤ ਇੱਕ ਕਰਦਾ। ਮੋਹਿੰਦਰ ਸਿੰਘ ਓਬਰਾਏ ਲੋਕਾਂ ਨੂੰ ਮਿਲਣ ਵਕਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਏ ਹਮਲੇ ਬਾਰੇ ਵੀ ਦੱਸਦਾ। ਇਸ ਸਭ ਦੇ ਵਿੱਚ ਇੱਕ ਹੋਰ ਸ਼ਖਸ, ਜਿਸ ਦਾ ਨਾਮ ਵੀ ਮੋਹਿੰਦਰਪਾਲ ਸਿੰਘ ਸੀ, ਜੋ ਪੇਸ਼ੇ ਤੋਂ ਇੱਕ ਹੋਮਿਓਪੈਥੀ ਦਾ ਡਾਕਟਰ ਸੀ, ਜਿਸ ਦਾ Delhi ਅਕਸਰ ਗੇੜਾ ਲੱਗਦਾ ਸੀ। ਪੁਲਿਸ ਨੇ ਇਸ ਮੋਹਿੰਦਰਪਾਲ ਨੂੰ ਵੀ ਗ੍ਰਿਫਤਾਰ ਕਰ ਲਿਆ। ਜਦੋਂ ਪੁਲਿਸ ਨੇ ਇਸ ਮੋਹਿੰਦਰਪਾਲ ਤੋਂ ਦੇਸ਼ ਬੰਧੂ ਗੁਪਤਾ ਰੋਡ ਦੇ ਥਾਣੇ 'ਚ ਤਹਿਕੀਕਾਤ ਕਰਨੀ ਸ਼ੁਰੂ ਕੀਤੀ ਤਾਂ ਅਚਾਨਕ ਇਹ ਮੋਹਿੰਦਰਪਾਲ ਸਿੰਘ ਬਾਥਰੂਮ ਦੇ ਵਿੱਚ ਗਿਆ ਤੇ ਇਸ ਨੇ ਆਪਣੀ ਦਸਤਾਰ ਦੇ ਨਾਲ ਫਾਹਾ ਲੈ ਲਿਆ। ਪੈਂਤੀ ਸਾਲ ਤੱਕ ਟਰਾਂਸਿਸਟਰ ਬੰਬ ਧਮਾਕਿਆਂ ਦਾ ਇਹ ਕੇਸ Delhi ਦੀ ਅਦਾਲਤ ਦੇ ਵਿੱਚ ਚੱਲਿਆ। ਉਨੱਤੀ ਦੋਸ਼ੀਆਂ ਦੇ ਵਿੱਚੋਂ ਪੰਜ ਅਜਿਹੇ ਦੋਸ਼ੀ ਸੀ ਜੋ ਫਰਾਰ ਸੀ ਤੇ ਪੁਲਿਸ ਦੇ ਕਦੇ ਵੀ ਹੱਥ ਨਹੀਂ ਆਏ। ਪੰਜ ਦੋਸ਼ੀਆਂ ਨੂੰ ਅਦਾਲਤ ਨੇ ਦੋ ਹਜ਼ਾਰ ਨੌਂ ਦੇ ਵਿੱਚ ਬਰੀ ਕਰਤਾ ਤੇ ਇਹਨਾਂ ਚੋਂ ਉੱਨੀ ਦੀ ਕੇਸ ਚੱਲਦੇ ਦੌਰਾਨ ਮੌਤ ਹੋ ਗਈ। ਪੁਲਿਸ ਨੇ ਟਰਾਂਸਿਸਟਰ ਬੰਬ ਧਮਾਕਿਆਂ ਦੇ ਵਿੱਚ ਕੁਝ ਮਾਸੂਮ ਸਿੱਖਾਂ ਨੂੰ ਵੀ ਫਸਾਇਆ, ਪਰ ਅਦਾਲਤ ਨੇ ਉਹਨਾਂ ਸਿੱਖਾਂ ਨੂੰ ਪੈਂਤੀ ਸਾਲ ਬਾਅਦ ਬਰੀ ਕਰਤਾ ਕਿਉਂਕਿ ਪੁਲਿਸ ਕੋਲ ਉਹਨਾਂ ਖਿਲਾਫ ਕੋਈ ਪੁਖਤਾ ਸਬੂਤ ਨਹੀਂ ਸਨ।